ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸ਼ਾਮ ਦਾ ਸਾਢੇ ਪੰਜ ਵੱਜ ਚੁੱਕੇ ਨੇ ਤੇ ਦਵਿੰਦਰ ਜੋਤ ਧੋ ਕੇ ਹਟਿਆ ਟਰੈਕਟਰ ਤੇ ਉਸ ਤੋਂ ਬਾਅਦ ਰੇਤਾ ਗਾਰਾ ਖਿੜ ਗਿਆ, ਅਮਨ ਕਰ ਰਹੀ ਆ ਉਹਦੀ ਸਫਾਈ। ਕਿਵੇਂ ਜੀ, ਠੀਕ ਆ?
ਵਧੀਆ, ਠੀਕ ਹੈ। ਜੇ ਨਾਲ ਹੁੰਦੇ ਜੋ ਤਾਂ ਉਹ ਕਰ ਦਿੰਦਾ ਰੇਤਾ ਤਾਂ ਇੰਨਾ ਨੀ ਉਹ ਹੋਣਾ ਸੀਗਾ, ਹੁਣ ਵਿੱਚ ਬੈਲਾਂ ਦੇ ਵੜ ਗਿਆ ਇਹਦੇ ਨਾਲ।
ਤੇ ਚੱਲ ਕੋਈ ਨਾ। ਤੇ ਹਜੇ ਟਰਾਲੀ ਧੋਣ ਵਾਲੀ ਪਈ ਆ ਟਰਾਲੀ ਸਾਡੇ। ਅਸੀਂ ਅੱਜ ਯੂਰੀਆ ਸਿੱਟ ਲਿਆ, ਅਸੀਂ ਰੇਹ ਪਾਇਆ ਤੇ ਰੂੜੀ ਦਾ ਅਸੀਂ ਖੜੀ ਤੀ। ਅੱਜ ਯੂਰੀਏ ਦੀਆਂ ਬੋਰੀਆਂ ਮਿਲ ਗਈਆਂ ਸਾਨੂੰ ਥੋੜ੍ਹੀਆਂ ਜਿਹੀਆਂ ਤੇ ਕੁਛ ਫੇਰ ਚੱਕ ਲਿਆ ਮੈਂ, ਕੁਛ ਪਹਿਲਾਂ ਚੱਕ ਲਿਆ। ਦੋ ਤਿੰਨ ਗੇੜਿਆਂ ਚ ਆਊ ਯੂਰੀਆ ਵੀ, ਸੱਤਰ ਕੁ ਬੋਰੀਆਂ ਨਾਲ ਸਰਜੂ ਸਾਨੂੰ ਸਾਡੀ ਖੇਤੀ ਦੇ ਹਿਸਾਬ ਨਾਲ। ਤੇ ਟਰੈਕਟਰ ਬਹੁਤ ਸੋਹਣਾ ਬਣਾਤਾ ਧੋ ਕੇ, ਤੁਹਾਨੂੰ ਉਹ ਵੀ ਦਿਖਾਉਂਦੇ ਆ ਤੇ ਕਰਦੇ ਆ ਗੱਲਾਂ ਬਾਤਾਂ, ਬਲੌਗ 'ਚ ਮਿਲਦੇ ਆ। ਤੇ ਸਰਦਾਰ ਸਾਹਿਬ ਅੰਦਰ ਨਹਾ ਨੂਹ ਕੇ ਆਹ ਟਰਾਲੀ ਅੰਦਰ ਆਪੀ ਲਾਤੀ ਬੈਕ ਬਾਈ, ਦੇਖੋ ਅੰਦਰ ਜਮਾਂ ਸਿੱਖ ਗਿਆ ਬੈਕ ਲਾਉਣ ਟਰਾਲੀ। ਟਰੈਕਟਰ ਧੋ ਕੇ ਅੰਦਰ ਲਾਤਾ, ਕੰਮ ਸਿੱਖਿਆ ਸ਼ੌਂਕ ਦੇ ਪੂਰੇ। ਤੇ ਪੱਗ ਬੰਨ ਰਹੇ ਨੇ, ਦਿਖਾਉਣੇ। ਹੋ ਗਈ ਜੀ ਤਿਆਰ? ਠੀਕ ਹੈ ਜੀ। ਜੂਰੀ ਦੇ ਪੱਚੀ ਬੋਰੀਆਂ ਨੇ ਪੂਰੀਆਂ, ਵੀਹ ਪਹਿਲਾਂ ਆ ਗਈਆਂ, ਪੱਚੀ ਹੋਰ ਲਿਆਵਾਂਗੇ, ਸਰਜੂ ਆਪਣਾ ਸੱਤਰ ਹੋ ਜਾਣਗੀਆਂ। ਨਾ ਤੁਸੀਂ ਲਾਤੀ ਆਪੀ ਆਪ ਹੀ ਲਾਤੀ?
ਪੂਰੀ ਖੜਾ ਦਿਆ ਕਰਾਂਗੇ ਪੂਰੀ ਖੜਾ ਦਿਆ ਕਰਾਂਗੇ, ਸੋਹਣੀ ਲੱਗਦੀ ਆ ਟਰਾਲੀ ਖੜੀ।
ਤੇਰੀ ਲਵਾਈ ਤਾਂ ਨਹੀਂ ਕਿਸੇ ਨੇ ਬੈਂਕ ਆ ਇਕੱਲੇ ਨੇ ਲਾਤੀ? Very good.
ਸੋਹਣੀ ਲੱਗਦੀ ਉਰੇ ਖੜੀ, ਉਰੇ ਖੜਾ ਦਾਂਗੇ।
ਇਹ ਆ ਪੁੱਤ, ਫਿਰ ਆਪਣੇ ਬਾਹਲਾ ਸੰਦ ਹੋ ਜਾਣਗੇ ਇੱਥੇ ਉਰੇ ਡਿੱਕਣ, ਰੋਟੀਆਂ ਰਾਟੀਆਂ ਪਕਾਉਣ ਬੜੇ ਔਖਾ ਹੋ ਜਾਣਾ।
ਟਰੈਕਟਰ ਇੱਧਰ ਖੜਾ ਕੇ ਟਰਾਲੀ ਇੱਧਰ ਖੜਾ ਦਾਂਗੇ, ਸੋਹਣੀ ਲੱਗਦੀ ਉਵੇਂ ਖੜੀ, ਸੋਹਣੀ ਲੱਗਦੀ ਆ।
ਆਪਾਂ ਜਦੋਂ ਜੀਰੀ ਜੂਰੀ ਲਾਤੀ ਫੇਰ ਤਾਂ ਐਂ ਕਰ ਲਈ, ਰੰਗ ਕਰਾ ਦਈਏ ਪਹਿਲਾਂ ਇੱਥੇ, ਰੰਗ ਕਰਾ ਕੇ ਖੜਾ ਲਿਆ ਕਰਾਂਗੇ ਇੱਥੇ।
ਲਾਲ ਰੰਗ ਕਰਾ ਦਾਂਗੇ।
ਦਵਿੰਦਰ ਕਹਿੰਦਾ ਵੀ ਇਹ ਬਰਾਂਡੇ ਦੀ ਟਰੈ ਟਰਾਲੀ ਖੜਾਇਆ ਕਰਨਾ, ਸੋਹਣੇ ਲੱਗਦੇ ਨੇ ਕਹਿੰਦਾ ਘਰੇ ਖੜੇ। ਅਸੀਂ ਬਾਹਰਲੇ ਘਰ ਲਾ ਆਉਂਦੇ ਸੰਦ ਤੇ ਮੈਂ ਕਿਹਾ ਇਹ ਤੇ ਰੰਗ ਕਰਾ ਦਈਏ ਟਰਾਲੀ ਤੇ। ਬਾਈ ਇਹ ਟਰਾਲਾ ਹੁਣ ਜੇ ਬਣਵਾਉਣਾ ਢਾਈ ਪੌਣੇ ਤਿੰਨ ਲੱਖ ਦਾ ਬਣਦਾ, ਉਦੋਂ ਮੈਨੂੰ ਸਵਾ ਲੱਖ ਦਾ ਮਿਲਿਆ ਸੀ, ਅੱਜ ਤੋਂ ਹੋ ਗਏ ਅੱਠ ਸਾਲ ਨੌ ਲਿੱਤੇ ਨੇ ਇਹਨੂੰ। ਤੇ ਬਹੁਤ ਮਹਿੰਗਾਈ ਆ ਗਈ ਦਿਨੋਂ ਦਿਨ। ਤੇ ਟਰੈਕਟਰ ਦੇਖੋ ਬਹੁਤ ਸੋਹਣਾ ਬਣਾਤਾ ਧੋ ਕੇ ਜੋਤ ਨੇ, ਨਵਾਂ ਨਵੀਂ ਨਵਾਂ ਬਣ ਜਾਣਾ ਬਾਈ। ਸਮਾਈ ਚ ਬਾਹਲਾ ਟਰੈਕਟਰ ਦੇ ਝਰੀਟ ਝੂਟ ਨਹੀਂ ਵੱਜੀ ਹੋਈ ਕੋਈ, ਬੰਪਰ ਬੰਪਰ ਬਹੁਤ ਸੋਹਣਾ ਲੱਗਦਾ ਲੱਗਿਆ ਹੋਇਆ, ਜਮਾਂ ਇਹ ਨਵਾਂ ਬਣ ਜਾਣਾ। ਇਹ ਸਮਾਈ ਹੈ ਮੇਰੇ ਜੋਤ ਦੀ। ਕੰਮ ਨਿਮੇੜ ਕੇ ਹੁਣ ਤਕਰੀਬਨ ਸਾਡਾ ਹੁਣ ਕਈ ਤੋਂ ਇੱਕ ਦੋ ਦਿਨ ਕੰਮ ਨਹੀਂ ਧੋਤਾ। ਹੁਣ ਜੋਤ ਨੇ ਅੱਜ ਸਾਰਾ ਸਾਫ਼ ਕਰਤਾ ਗਰਦ ਗੁਰਦ, ਸਰਵਿਸ ਇਹਦੀ ਕਰਾ ਲਿਆਂਦੀ ਸੀ। ਸਾਰੇ ਟੱਬਰ ਨੂੰ ਸਾਡੇ ਨੂੰ ਕੰਮ ਰਹਿਣਾ, ਮੁੜ ਕੇ ਮੁੜ ਕੇ ਹੋ ਰਿਹਾ ਸਾਰਾ ਟੱਬਰ। ਪਾਣੀ ਤੇ ਬਹੁਤ ਲਾ ਰਹੀ ਸਾਰਿਆਂ ਨੂੰ।
ਉਹ ਤੇ ਲੱਗ ਜੂ ਕੰਮ।
ਇਹ ਵੀ ਮੈਨੂੰ ਗਲਾਸ ਭਰ ਦੇ। ਮੈਂ ਪੰਧੇਰਾ ਤੋਂ ਮੁੜ ਕੇ ਆਇਆ ਹੁਣ, ਪੰਧੇਰੀ ਦਾੜੀ ਕਟਾਉਣ ਗਿਆ ਤੇ ਉਹਨਾਂ ਕੋਲ ਬਾਰੀ ਨਹੀਂ ਸੀ। ਮੈਂ ਚਲੋ ਫੇਰ ਦੂਜੀ ਮੈਂ ਜੀ ਕਿਉਂ ਬਹਿ ਗਈ, ਵੱਡੀ ਮੈਂ ਕਿਉਂ ਬਹਿ ਗਈ? ਗਾਈ ਨੇ ਕੱਖ ਖਾ ਲੈ, ਫਿਰ ਟੀਕਾ ਟੂਕਾ ਲਵਾਉਣਾ ਇਹਦੇ, ਕੋਈ ਬੁਖਾਰ ਬਖੂਰ ਨਾ ਹੋਵੇ।
ਬਾਈ ਗਰਮੀ ਬਹੁਤ ਪੈਂਦੀ ਆ, ਪਸ਼ੂ ਬਿਮਾਰ ਹੋਈ ਜਾਂਦੇ ਨੇ। ਉਹਨਾਂ ਸੁੱਕੀ ਤੂੜੀ ਚੱਲਦੀ ਆ ਜਰਾ। ਹੋ ਗਈਆਂ ਸਫਾਈਆਂ? ਹੂੰ
ਬਾਈਕ ਦੀ ਇੱਕ ਤਾਂ ਨਾ ਪੱਤੇ ਵਾਲੇ ਚੜਦੀ ਹੈਗੀ ਟੈਂਕੀ ਦੀ।
ਇਧਰੋਂ ਸੋਪਾ ਲਾ ਗਈ ਕੰਮ ਨਿਬੇੜ ਕੇ ਉੱਧਰ। ਗਾਈਂ ਦਿਖਾਉਣਾ ਮੈਂ, ਗਾਈਂ ਦੇ ਟੀਕੇ ਲਵਾਉਣਾ। ਜੋਤ ਦਵਿੰਦਰਾ ਆ ਪਾਣੀ ਲੈ ਗਈ ਬੀਬੀ ਅੰਦਰ ਨਾ ਘੁੱਟ ਪਾਣੀ ਦੀ ਪੀ ਕੇ ਡਾਕਟਰ ਨੂੰ ਫੋਨ ਕਰੀਏ, ਗਾਈਂ ਦੇ ਟੀਕਾ ਲਵਾ ਲਈ ਕਦ। ਏਸੀ ਲਾ ਦੇ ਮਾੜਾ ਜਿਹਾ ਯਾਰ।
ਨਹੀਂ, ਪਾਣੀ ਲਿਆ ਦੇ ਉੱਥੇ ਪਿਆ ਪਾਣੀ ਪਾਣੀ ਵਾਸਤੇ।
ਇੱਕ ਨੂੰ ਚੌਥਾ ਮਹੀਨਾ ਲੱਗ ਜੂਗਾ ਅਠਾਈ ਤਰੀਕ ਨੂੰ। ਇੱਕ ਨੂੰ ਇੱਕ ਹੋ ਜੂਗੀ ਅਠਾਈ ਤਰੀਕ ਨੂੰ ਦੋ ਮਹੀਨਿਆਂ ਦੀ, ਤੀਜਾ ਲੱਗ ਜੂ। ਤੇ ਬਾਈ ਇਹ ਹੈਗਾ ਬਾਈ ਜੱਗਾ ਡਾਕਟਰ ਸਾਡੇ ਪਿੰਡੋਂ, ਤੇ ਬਾਈ ਮੇਰਾ ਕਲਾਸ ਫੈਲੋ ਹੈ ਤੇ ਬਹੁਤ ਵਧੀਆ ਸਾਡਾ ਕੰਮ, ਸਾਰਾ ਟਰੀਟਮੈਂਟ ਮੱਝਾਂ ਦਾ ਇਹੀ ਕਰਦਾ ਪਿਛਲੇ ਦਸ ਸਾਲਾਂ ਤੋਂ। ਤੇ ਬਾਈ ਨੂੰ ਪੁੱਛ ਕਹਿੰਦਾ ਸੀ ਮੈਂ ਆਹ ਦੋਨੇ ਝੋਟੀਆਂ ਆਪਣੀ ਚੈੱਕ ਕਰਨੀਆਂ ਨੇ, ਮੈਂ ਕਿਹਾ ਗੱਭਣਾਂ ਨੇ। ਤੇ ਗਾਈ ਨੂੰ ਅੱਜ ਥੋੜ੍ਹਾ ਜਿਹਾ ਬਾਈ ਗਰਮੀ ਲੱਗੀ ਲੱਗਦੀ ਹੈ, ਟੀਕਾ ਲਵਾ ਦੇ। ਮੈਂ ਕਿਹਾ ਟੀਕਾ ਲਾ ਦੇ ਬਾਈ ਨੂੰ ਆਖਿਆ। ਕੱਲ੍ਹ ਤੜਕੇ ਦੀ ਕੱਖ ਘੱਟ ਖਾਂਦੀ ਆ ਇਹ, ਕੱਲ੍ਹ ਵੀ ਕੱਖ ਘੱਟ ਖਾਧੇ ਨੇ ਤੇ ਤੜਕੇ ਵੀ ਘੱਟ ਖਾਧੇ ਨੇ ਅੱਜ ਸਵੇਰੇ ਨੂੰ ਪਾ ਕੇ। ਸੰਨੀ ਪਾਈ ਜਾਈ ਬਾਈ, ਹਨਾ ਇਹਦਾ ਕੁਛ ਨਹੀਂ ਹੁੰਦਾ। ਸੀਲ ਆ ਵਿਚਾਰੀ, ਟੀਕਾ ਹੀ ਲਵਾ ਲੂਗੀ। ਗਰਮੀ ਲੱਗ ਗਈ ਯਾਰ।
ਰੋਟੀ ਰੱਖ ਕਰਾਈ ਵੱਡੀ ਤੂੰ ਵੱਡੀ ਰੋਟੀ
ਆ ਕਰਾ ਹੈ ਝੋਟੀ ਕਰਾ ਲੈਣੇ ਆ, ਦੋਨੇ ਹੀ ਕਰਾ ਲੈਣੇ ਹੁਣ, ਫਿਰ ਵੱਡੀ ਦਾ ਕੀ ਹੈ। ਨਾ ਪਾ ਲਾ ਮੂਰੀ ਲਿਆ, ਇੱਥੇ ਮੂਰੀ ਪਈ ਜਾਣੀ।
ਹੋ ਗਿਆ ਤਿੰਨ ਮਹੀਨੇ ਦਾ।
ਚੌਥਾ ਲੱਗ ਜੂ ਅਠਾਈ ਤਰੀਕ ਨੂੰ।
ਮੂਰੀ ਕਿੱਥੇ ਪਈ ਆ ਰੇੜੀ?
ਮੂਰੀ ਇੱਥੇ ਪਈ ਹੋਣੀ ਆ, ਰੱਸਾ ਉਰੇ ਮੇਰਾ ਰੱਖਿਆ ਸੀ, ਰੱਸਾ ਉੱਧਰ ਲੈ ਗਿਆ ਤੂੰ ਹੈਂ। ਮੱਝਾਂ ਚੈੱਕ ਕਰ ਰਿਹਾ ਬਾਈ, ਉਹ ਝੋਟੀ ਚੈੱਕ ਕਰੀ ਆ, ਗੱਭਣ ਨਿਕਲਿਆ ਜੀ। ਤੇ ਆਹ ਝੋਟੀ ਨੂੰ ਚੈੱਕ ਕਰ ਰਿਹਾ ਜੱਗਾ ਬਾਈ। ਇਹ ਆ ਦੋ ਮਹੀਨਿਆਂ ਦੀ ਹੋਣ ਵਾਲੀ ਹੈਗੀ ਪੂਰੀ, ਘੱਟ ਹੀ ਹੈ ਜੱਗਿਆ, ਪੰਜ ਚਾਰ ਦੋ ਮਹੀਨਿਆਂ ਤੋਂ ਇਹ ਪੰਜ ਚਾਰ ਦਿਨ ਫਿਰ ਤੁਹਾਨੂੰ ਪਤਾ ਲੱਗ ਜੂ ਚੈੱਕ ਕਰਕੇ।
ਹੂੰ
ਤੇ ਗਾਈ ਦੇ ਲਾ ਤੇ ਟੀਕੇ, ਗਾਈ ਥੋੜ੍ਹੇ ਕੱਖ ਘੱਟ ਖਾਂਦੀ ਲੱਗ ਗਈ ਗਾਲਾ ਪੱਟਣ, ਹੁਣ ਤਾਂ ਲੱਗ ਗਈ ਗਾਲਾ ਕਰਨ ਬਾਈ। ਜਾਦੂ ਆ ਜੱਗੇ ਦੇ ਹੱਥਾਂ ਨਾਲ, ਲੱਗਦਾ ਪਤਾ ਕੁਛ ਹੈਗੀ ਹੈ ਖਾਲੀ ਆ ਓਏ।
ਨਾ ਨਾ।
ਫਿਰ ਇਹਨੇ ਤਾਰਾਂ ਤੂਰਾਂ ਦਿੱਤੀਆਂ ਨਹੀਂ ਯਾਰ।
ਮੈਂ ਦੇਊ
ਹੈਂ
ਦੇਊਗੀ ਨਹੀਂ, ਆਪਾਂ ਪੰਦਰਾਂ ਕੁ ਦਿਨਾਂ ਨੂੰ ਦੇ
ਚੈੱਕ ਕਰ ਲਾਂਗੇ, ਹੁਣ ਤਾਂ ਕੇਰਾਂ ਦਾ ਫਰਕ ਚੱਲਦਾ।
ਠੀਕ ਹੈ, ਫਿਰ ਇਹ ਟਾਈਮ ਇਹਨੂੰ ਪੌਣੇ ਦੋ ਮਹੀਨੇ ਦੀ ਵੀ ਹੈ।
ਹਾਂ, ਟਾਈਮ ਵੀ ਘੱਟ ਹੋਇਆ, ਬਾਕੀ ਪਤਾ ਲੱਗ ਜੂ ਆਪਾਂ ਨੂੰ ਦੁਬਾਰੇ।
ਹਾਂ, ਨਹੀਂ ਉਹ ਜੀ ਠੀਕ।
ਜਾਂ ਤਾਰਾਂ ਦੇ ਦੂ ਇਹ ਹੁਣ। ਨਹੀਂ, ਵੀਹ ਕੁ ਦਿਨਾਂ ਤੱਕ ਆਪਾਂ ਦੁਬਾਰੇ।
ਤੇ ਬਾਈ ਇਹਦੀ ਗੱਲ ਹਜੇ ਕੱਚੀ ਨਿਕਲੀ ਆ ਕਿ ਝੋਲੇ 'ਚ ਆ ਗੱਲ। ਆਹ ਗੱਭਣ ਹੈਗੀ, ਚਲੋ ਦੁੱਧ ਹੋ ਗਿਆ ਹੁਣ ਮੂਹਰੇ ਮਾਘ 'ਚ ਦੁੱਧ ਸੂਪ ਪੂਗੀ ਇਹ, ਉਹਨਾਂ ਚਿਰ ਮੱਝਾਂ ਹਜੇ।
ਇੱਥੇ ਸਾਹਮਣੇ ਜਿਹੜੀ ਆ ਮੈਂ ਘਰੇ ਲੈ ਕੇ ਆਉਂਦਾ।
ਕੀ ਕਹਿਣਾ ਇਧਰ ਜਾ ਕੇ ਰੱਸਾ ਬਾਈ ਹੁਣ ਰਿਆ ਥੱਲੇ ਧਰ ਲਿਆ ਕਰ, ਫਿਰ ਮੈਨੂੰ ਕਹੇ ਨਾ ਤੁਰਤ ਪੈਰ।
ਰੱਸਾ ਇੱਥੇ ਸਾਹਮਣੇ।
ਹਾਂਜੀ, ਤਾਇਆ ਵੱਢ ਰਿਹਾ ਹਰਾ, ਚੱਕ ਲਿਆ ਭਰੀ ਕੁ, ਤਿੰਨ ਕੁ ਭਰੀਆਂ ਵੱਢ ਦੇਣਾ, ਦੋ ਭਰੀਆਂ ਆਪਾਂ ਰੱਖ ਲੈਂਦੇ ਹਾਂ ਤੇ ਇੱਕ ਭਰੀ ਆਪ ਲੈ ਜਾਂਦੇ। ਇੱਥੇ ਚੌੜ ਕਰਦੇ ਕਰਦੇ ਨੇ ਕਰੇਲਿਆਂ ਨੇ ਵੀ ਦੱਬ ਦੇ ਬਾਈ, ਇਹ ਬੇਲਾਂ ਚੜਨ ਲੱਗ ਗਈਆਂ ਤਾਂ ਇੱਥੇ ਲੱਗਣ ਲੱਗ ਜਾਣਗੇ ਹੁਣ ਕਰੇਲੇ ਆਪਣੇ। ਤੇ ਮੱਕੀ ਆਪਣੀ ਲੱਗ ਗਈ ਫਰਾਟਾ ਮਾਰਨ ਪੂਰਾ। ਤੁਸੀਂ ਕਹੋਗੇ ਮੱਕੀ ਦੀ ਗੱਲ ਰੋਜ਼ ਛੇੜਦਾ, ਮੱਕੀ ਬਾਈ ਇਹ ਚੀਜ਼ ਹੀ ਐਸੀ ਆ, ਪਾਲ ਕੇ ਜਦੋਂ ਚਾਰ ਦਾ ਭਰਿਆ ਹੁੰਦਾ ਨਾ ਟੋਆ ਨਿਆਰਾ ਆ ਜਾਂਦਾ, ਦੋ ਬੱਠਲ ਮਾਰ ਵਿਹਲਾ ਬੰਦਾ। ਤੇ ਜੋਤ ਨੇ ਸਬਜ਼ੀ ਅੱਜ ਫੇਰ ਰਮਾਤੀ, ਜੋਤ ਅੱਜ ਖੇਤ ਦੀ ਆ। ਤਾਇਆ ਜੀ ਵੱਢ ਰਹੇ ਨੇ ਕੱਖ, ਬਾਹਰ ਆਪਣੇ ਕੋਲ ਆਈ ਰਹੇ। ਤਾਇਆ ਉਹ ਲਵੇ ਲਵੇ ਵੱਡਾ ਕੱਲ ਨੂੰ ਚੰਗਾ ਉਧਰੋਂ ਉਹ ਸਮਾਦ ਕੰਨਿਓ ਵੱਢ ਲਈ, ਨਾਲੇ ਉਹ ਵੱਟ ਦੇ ਨਾਲ ਨਾਲ ਇੱਕ ਬਾੜ ਹੋਰ ਦੇ ਜੂ, ਫਿਰ ਇੱਥੇ ਜੀਰੀ ਲਾਵਾਂਗੇ ਆਪਾਂ ਖੇਤੀ ਉਦੋਂ ਨੂੰ।
ਨਿਕਲੇਗਾ ਆਪਣੇ ਕੋਲ।
ਇੱਕ ਤਾਂ ਨਿਕਲਿਆ ਹੀ ਗੱਭਣ ਵੱਡੀ ਤਾਂ, ਦੂਜੀ ਦਾ ਨਹੀਂ ਪਤਾ ਲੱਗਿਆ।
ਫਿਰ ਉਹ ਦੂਜੀ ਉਹ ਫਿਰ ਹਾਲੇ ਰਹਿਣ ਦੇ।
ਉਹਨੂੰ ਡੇਢ ਮਹੀਨੇ ਹੀ ਹੋਇਆ ਅਜੇ।
ਫੇਰ ਕਿਉਂ ਨੂੰ
ਉਹ ਕਹਿੰਦਾ ਵੀ ਦਸ ਕੁ ਦਿਨਾਂ ਨੂੰ ਦੇਖ ਲਾਂਗੇ ਫਿਰ, ਹਜੇ ਪਤਾ ਨਹੀਂ ਲੱਗਦਾ। ਕਹਿੰਦਾ ਐਤਕੀ ਬਾਈ ਐਂ ਵੀ ਜਾਮਣਾ ਲੱਗਣਗੀਆਂ, ਜਾਮਣਾ ਲੱਗੀਆਂ ਨਹੀਂ, ਔਲਿਆਂ ਨਾ ਪੁੱਜੇ। ਚੱਲ ਇੱਕ ਤਾਂ ਨਿਕਲੀ ਹੈਂ, ਇੱਕ ਤਾਂ ਨਿਕਲੀ ਮਹਾ।
ਨਹੀਂ, ਉਹ ਫਿਰ ਫੇਰ ਕਰਾ ਲਈ ਤਿੰਨ ਤੋਂ।
ਉਹ ਕਹਿੰਦਾ ਵੀ ਹਜੇ ਤਿੰਨ ਤੋਂ ਕਰਾ ਲਈ, ਕਹਿੰਦਾ ਨਹੀਂ ਤਾਂ ਬੋਲ ਪੂ, ਨਹੀਂ ਰਹਿ ਗਈ ਹੋਈ ਕਹਿੰਦਾ ਫਿਰ ਲੋੜ ਨਹੀਂ।
ਉਹ ਨਹੀਂ ਬੋਲ ਪੈਂਦੀ ਆ।
ਅਹੀਂ ਕਹਿ ਸੀਗਾ
ਤਾਰਾਂ ਤੂਰਾਂ ਦੇ ਦੇ।
ਨਹੀਂ ਗੱਭਣ ਹੋਈ ਫਿਰ ਤਾਂ ਬੋਲਦੀ ਵੀ ਨਹੀਂ।
ਹਾਂ ਹਾਂ, ਤਿੰਨ ਤੋਂ ਕਰਾ ਲਈ, ਤਿੰਨ ਤੋਂ।
ਹੂੰ ਠੀਕ ਹੈ
ਆਦਾ ਫਿਰ ਦੱਸ ਦਿੱਤੀ ਉੱਠੀ ਟੀਕਾ ਲਵਾਉਂਦਾ ਠੰਡਾ ਠੰਡਾ।
ਠੀਕ ਹੈ। ਠੰਡੇ ਠੀਕ ਹੁੰਦਾ, ਕੁਛ ਨਹੀਂ ਹੁੰਦਾ, ਕੀ ਹੁੰਦਾ।
ਚਾਰ ਨਾ ਪਾਇਆ ਕਰ।
ਚਾਰ ਮੁੱਕ ਗਿਆ ਬਸ ਆਪਣਾ ਹੁਣ। ਹੁਣ ਤਾਂ ਮੱਕੀ ਲਿਆ ਕਰਾਂਗੇ ਵੱਢ ਕੇ, ਖੇਤ ਤੋਂ ਮੱਕੀ ਹੋ ਜੂਗੀ, ਵਿੱਗਾ ਮੱਕੀ ਦਾ ਖੇਤ।
ਚਲੋ ਬਾਈ ਠੀਕ ਆ, ਮਿਲਦੇ ਆਂ ਜਾ ਕੇ, ਮਾਤਾ ਨੂੰ ਦੱਸਦੇ ਆਂ ਵੀ ਆਪਣਾ ਘਰ ਦੇਖੋ ਵਿਊ ਬਾਈ ਇੱਧਰੋਂ ਵੀ ਸਾਈਡ ਤੋਂ ਲੱਗਦੀ ਆ ਹਵੇਲੀ ਪੁਰਾਣੇ ਰਿਵਾਜ ਦੀ। ਆਪਦਾ ਘਰ ਭਾਵੇਂ ਕੁੱਲੀ 'ਚ ਬੈਠਾ ਹੋਇਆ ਬੰਦਾ, ਉਹ ਵੀ ਸੋਹਣਾ ਲੱਗਦਾ। ਮੈਨੂੰ ਤਾਂ ਉਹਦਾ ਘਰ ਬਹੁਤ ਸੋਹਣਾ ਲੱਗਦਾ ਯਾਰ ਬਾਈ। ਜੋ ਤੇਰੇ ਵਿਆਹ ਵੇਲੇ ਨਿਊ ਲੁੱਕ ਦੇ ਦਾਂਗੇ ਇਹਨੂੰ ਪੂਰੀ ਘੈਂਟ, ਉਹ ਬਣਾ ਦਾਂਗੇ ਪੁਰਾਣੇ ਰਿਵਾਜ ਦੀ ਹਵੇਲੀ। ਪਾਰਟੀ ਹੋ ਗਈ ਤੇਰੇ ਕਹਿੰਦੇ, ਪਾਰਟੀ ਇੱਕ ਹੋ ਗਈ, ਇੱਕ ਰਾਜ ਪਤਾ ਨਹੀਂ ਲੱਗਿਆ
ਚੱਲ ਸ਼ੁਕਰ ਹੈ ਵੀ ਤੇਰੀ ਇੱਕ ਤਾਂ ਪਾਰਟੀ ਹੋ ਗਈ। ਮੈਂ ਤਾਂ ਧਰਤੀ ਧਰਤੀ ਤੇ ਸਕਾ ਲਈ ਮੈਂ ਤਾਂ ਪੁੱਤ ਬਹੁਤ ਜ਼ਿਆਦੇ।
ਹੈਂ। ਤਿੰਨ ਮਹੀਨਿਆਂ ਦੀ ਹੋ ਗਈ, ਚੌਥਾ ਮਹੀਨਾ ਲੱਗ ਜਾਣਾ ਉਹਨੂੰ।
ਸ਼ੁਕਰ ਹੈ, ਬਾਹਲੇ ਰੰਗ ਲੱਗ ਗਏ, ਸਭ ਦੀ ਸੁਣੇ ਵਾਹਿਗੁਰੂ।
ਦੂਜੀ ਝੋਟੀ ਉਹ ਕਹਿੰਦਾ ਬਾਈ ਮੈਂ ਪੱਕਾ ਨਹੀਂ ਕਹਿੰਦਾ ਵੀ ਫੰਡਰ ਆ, ਵੀ ਹਜੇ ਘੱਟ ਦਿਨਾਂ ਦੀ, ਹਜੇ ਪੌਣੇ ਡੇਢ ਮਹੀਨੇ ਦੀ ਹੋਈ ਆ ਉਹ।
ਅੱਛਾ। ਹਾਂ,
ਕਹਿੰਦਾ ਹਜੇ ਪੰਦਰਾਂ ਵੀਹ ਦਿਨਾਂ ਨੂੰ ਚੈੱਕ ਕਰਾਂਗੇ, ਨਹੀਂ ਕਹਿੰਦਾ ਵੀ ਇਹ ਤਾਰਾਂ ਦੇ ਜੂਗੀ ਬੋਲ ਪਊਗੀ।
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ, ਸਭ ਦੀ ਸੁਣੇ ਭਾਈ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਰੱਖੇ, ਇੰਨੇ ਦਾ ਕੱਖ ਪਾਈ ਜਾਂਦਾ ਬੰਦਾ।
ਹੁਣ ਤਾਂ ਸੱਤ ਮਹੀਨਿਆਂ ਨੂੰ ਸੂਪੂਗੀ, ਜੀਰੀ ਵੱਢਣ ਵੇਲੇ ਸੂਪੂਗੀ।
ਹਾਂ, ਹੋਰ ਉਹਦਾ ਤਾਂ ਊਂ ਵੀ ਪਤਾ ਲੱਗਦਾ ਫਿਰ।
ਘੁਲ ਗਈ ਝੋਟੀ।
ਹਾਂ, ਘੁਲੀ ਖੜੀ ਆ, ਸੁੱਖ ਨਾਲ ਕੱਦ ਕੁੱਦ ਸੋਹਣਾ ਹੈਗਾ।
ਹੂੰ ਤੁਰ ਗਈਆਂ ਜਿੰਦੜੀਆਂ ਹਾਣ ਦੀਆਂ ਹੈ। ਬਾਪੂ ਤੇ ਮੰਮੀ ਦੀ ਫੋਟੋ ਬਲਜਿੰਦਰ ਬਾਈ ਦੀ।
ਸ਼ੁਕਰ ਹੈ ਰੱਬਾ।